ਉਹ ਹਾਂਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਲਓ ਜੀ ਆ ਚੈੱਕ ਕਰ ਲਓ ਮੇਰਾ ਵੀਰ ਵੀਰੇ ਆਪਣੇ ਅੱਜ ਵਾਲੇ ਬੰਬ ਜੋੜੇ ਦੀ ਕੁਆਲਿਟੀ। ਸੱਜਣੋ ਕਬੂਤਰ ਕਾਹਦੇ ਨੀਰੀ ਤਬਾਹੀ ਨੇ ਤਬਾਹੀ, ਚੈੱਕ ਕਰੋ ਮੇਰਾ ਵੀਰ। ਵੀਰੇ ਪਿਓਰ ਬਾਬੇ ਗੁਰਦੇਵ ਘਣੀਏ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ ਆ ਜੀ, ਚੈੱਕ ਕਰ ਲਓ ਮੇਰਾ ਭਰਾ ਜੋੜੇ ਆਪਣੇ ਦੀ ਕੁਆਲਿਟੀ। ਪ੍ਰਾਈਸ ਤੁਹਾਨੂੰ ਮੈਂ ਪਹਿਲਾਂ ਮੈਂਸ਼ਨ ਕਰ ਦੇਣਾ, ਬਹੁਤ ਭਰਾ ਪੁੱਛਦੇ ਆ ਵੀਰੇ 3000 ਰੁਪਿਆ ਰੇਟ ਆ ਜੋੜੇ ਦਾ। ਸੱਜਣੋ ਤੁਸੀਂ ਇਹ ਨਾ ਸਮਝਿਆ ਕਰੋ ਹਾਂ ਵੀ 3000 'ਚ ਜੋੜਾ ਦੇਤਾ ਕਿ ਜੋੜੇ ਵਿੱਚ ਕੋਈ ਗੱਲਬਾਤ ਨਹੀਂ। ਵੀਰੇ ਵੇਚਣ ਨੂੰ ਮੈਂ ਚਾਹੇ 5000 6000 ਮੰਗ ਲਾਂ, ਸਾਡਾ ਜੋੜਾ ਹੱਸ ਕੇ ਜਾਵੇ ਮੇਰਾ ਭਰਾ। ਪਰ ਵੀਰੇ ਆਪਣੀ ਉਹ ਆਦਤ ਹੈ ਨਹੀਂ ਯਾਰ ਕਿ ਹਾਂ ਵੀ ਆਪਾਂ ਲੋਕਾਂ ਦਾ ਨਜਾਇਜ਼ ਫਾਇਦਾ ਚੁੱਕੀ ਜਾਈਏ ਹੋਰਾਂ ਲੋਕਾਂ ਦੇ ਵਾਂਗੂ, ਠੀਕ ਆ। ਇਹ ਨਹੀਂ ਹਾਂ ਵੀ ਮੈਂ 6000 ਕਹਿ ਦੂੰਗਾ ਤੇ ਕਬੂਤਰ ਇਹ ਉਦੋਂ ਜ਼ਿਆਦਾ ਪਿਓਰ ਹੋ ਜਾਣਗੇ। ਵੀਰੇ ਚਾਹੇ ਇਹ ਜੋੜਾ ਮੈਂ 3000 ਦਾ ਦੇ ਦਾਂ, ਚਾਹੇ ਕਿਸੇ ਨੂੰ ਫ੍ਰੀ ਦੇ ਦਾਂ ਮੇਰਾ ਵੀਰ, ਵੀਰੇ ਰਿਜ਼ਲਟ ਤਾਂ ਇਹਨਾਂ ਦਾ ਉਹੀ ਰਹੇਗਾ, ਠੀਕ ਆ। ਇਹਨਾਂ ਦੇ ਰਿਜ਼ਲਟ 'ਚ ਡਾਂ 'ਚ ਪੈਸੇ ਦੇ ਨਾਲ ਕੋਈ ਚੱਕਰ ਨਹੀਂਗਾ ਮੇਰਾ ਭਰਾ। ਚੈੱਕ ਕਰ ਲਓ ਸੱਜਣੋ ਕੁਆਲਿਟੀ। ਬਾਕੀ ਬਹੁਤ ਵੀਰ ਕਹਿੰਦੇ ਵੀਰੇ ਇੰਨੇ ਸਸਤੇ ਕਿਵੇਂ? ਵੀਰੇ ਤੁਹਾਡੇ ਭਰਾਵਾਂ ਦੇ ਸਿਰ 'ਤੇ ਆਪਣਾ ਚੈਨਲ ਆ, ਠੀਕ ਆ ਜੀ। ਆਪਣੀ ਵੀਰੇ ਕੋਸ਼ਿਸ਼ ਰਹਿੰਦੀ ਯਾਰ ਕਿ ਆਪਾਂ ਮਾਤੜ ਤੋਂ ਮਾਤੜ ਬੰਦੇ ਦਾ ਵੀ ਮੇਰਾ ਭਰਾ ਇੱਕ ਵਧੀਆ ਨਸਲ ਦੇ ਨਾਲ ਉਹਦਾ ਸ਼ੌਂਕ ਪੁਗਾ ਸਕੀਏ। ਬਾਕੀ ਚਲੋ ਜਿਸ ਹਿਸਾਬ ਨਾਲ ਤੁਸੀਂ ਸਾਨੂੰ ਸਪੋਰਟ ਕਰਦੇ ਹੋ ਜੀ, ਸਾਨੂੰ ਚੰਗਾ ਲੱਗਦਾ ਆ, ਠੀਕ ਹੈ। ਵੀਰੇ ਚੈੱਕ ਕਰ ਲਓ ਵੱਡਾ ਕਬੂਤਰ, ਬਦਾਮ ਸਰਾ, ਜਮਾ ਚਿੱਟੀਆਂ ਅੱਖਾਂ, ਪੂੰਝੇ ਵਿੱਚ ਦੋ ਫਾਰੀ ਦੇ ਭੂਰੇ ਆ ਜੀ, ਸਿਰ ਉੱਤੇ ਲਾਲ ਚੁੱਟ, ਬਦਾਮ ਸਰੀ ਚਿੱਟੀਆਂ ਦੀ ਕਬੂਤਰੀ ਮੇਰਾ ਵੀਰ, ਪੱਕੀ ਰਿੰਗ ਲੱਗੀ ਹੋਈ, ਨਾਮ ਫੋਨ ਨੰਬਰ ਲੱਗਿਆ ਵਾ ਬਾਈ ਮਿੱਠੂ ਦੇ ਘਰ ਦਾ ਵੱਡਾ ਕਬੂਤਰ ਸੱਜਣੋ ਚੈੱਕ ਕਰ ਲਓ। ਪੈਰ ਦੇ ਵਿੱਚ, ਠੀਕ ਆ, ਕਬੂਤਰ ਦੇ ਪੱਕੀ ਰਿੰਗ ਲੱਗੀ ਹੋਈ ਵੀਰੇ। ਇਹੋ ਜਿਹੇ ਨਾਯਾਬ ਕਬੂਤਰ ਨੇ ਨਾ ਜੋੜਿਆਂ ਦੇ ਬੱਚੇ ਮੇਰਾ ਭਰਾ, ਬਿਲਕੁਲ ਚਿੱਬ ਕੱਢ ਬੱਚੇ ਆ, ਚਿੱਬ ਕੱਢ। ਬਾਕੀ ਲੱਗਿਆ ਹੋਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਆਂਡੇ ਬੱਚੇ ਮੇਰਾ ਭਰਾ ਧਰਦਾ ਹੋਇਆ ਆਪਣਾ ਜੋੜਾ ਆ, ਠੀਕ ਹੈ। ਤੰਦਰੁਸਤੀ ਤੁਹਾਡੇ ਸਾਹਮਣੇ, ਫੁੱਲ ਵੈਕਸੀਨੇਟ ਹੋਏ ਵੇ ਮੇਰਾ ਵੀਰ ਆਪਣੇ ਇਹ ਜਾਨਵਰ ਨੇ। ਬੇਫਿਕਰ ਹੋ ਕੇ ਮੇਰਾ ਭਰਾ ਇਹਨਾਂ ਨੂੰ ਤੁਸੀਂ ਖੁੱਡਿਆਂ ਅੰਦਰ ਛੱਡੋ, ਠੀਕ ਆ ਜੀ। ਜੋੜੇ ਲੱਗੇ ਹੋਏ ਆ, ਲਾਉਣ ਦੀ ਤੁਹਾਨੂੰ ਕੋਈ ਲੋੜ ਹੈ ਨਹੀਂ, ਠੀਕ ਆ ਜੀ। ਜਾ ਕੇ ਵਧੀਆ ਖਾਣਾ ਦਿਓ ਇਹਨਾਂ ਨੂੰ, ਦਾਣਾ ਪਾਣੀ ਵਧੀਆ ਸੋਹਣੀ ਖੁਰਾਕ ਚਾਰੋ ਤੇ ਦੇਖੋ ਮੇਰਾ ਭਰਾ ਅਗਲੇ ਸਾਲ ਤੁਹਾਨੂੰ ਕਿੱਡਾ ਚੰਗਾ ਰਿਜ਼ਲਟ ਮਿਲਦਾ ਆ। ਬਸ ਵੀਰੇ ਸਾਂਭ ਸੰਭਾਲ ਤੁਹਾਡੀ ਚਾਹੀਦੀ ਆ, ਠੀਕ ਆ। ਮਾੜਾ ਮੋਟਾ ਤੁਹਾਨੂੰ ਵੀ ਕੁਛ ਪਤਾ ਹੋਵੇ ਹਾਂ ਵੀ ਕਬੂਤਰ ਨੂੰ ਕਿਵੇਂ ਰੱਖੀਦਾ, ਕਿਵੇਂ ਉਡਾਈਦਾ, ਕਿਵੇਂ ਬਾਹਰ ਕੱਢੀਦੇ, ਕਿਵੇਂ ਕਬੂਤਰ ਤਾੜੀਦੇ ਆ, ਠੀਕ ਹੈ। ਤੇ ਬਾਕੀ ਚੈੱਕ ਕਰ ਲਓ ਤੁਸੀਂ ਜੋੜੇ ਨੂੰ ਮੇਰਾ ਵੀਰ, ਕਮੈਂਟ ਕਰਕੇ ਸੱਜਣੋ ਲਾਜ਼ਮੀ ਦੱਸਣਾ। ਪੱਕੀਆਂ ਠੱਲਾਂ ਵਾਲੇ ਕਬੂਤਰ ਇਹ ਬੰਦ ਜੋੜਾਂ ਦੇ, ਠੀਕ ਹੈ। ਤੇ ਬਾਈ ਜੀ ਰਹੀ ਗੱਲ ਰਿਜ਼ਲਟ ਦੀ, ਤੁਹਾਨੂੰ ਬਿਲਕੁਲ ਟੌਪ ਰਿਜ਼ਲਟ ਮਿਲੇਗਾ। ਕੋਈ ਕਬੂਤਰ ਦੇ ਕਲਫ ਨਹੀਂ ਲੱਗੀ ਪੂੰਝੇ ਤੇ, ਇਕੱਲੇ ਘੰਡ ਉੱਤੇ ਕਲਫ ਲੱਗੀ ਕਬੂਤਰ ਦੇ। ਬਾਕੀ ਪੂੰਝੇ ਵਿੱਚ ਮੇਰਾ ਭਰਾ ਕਬੂਤਰ ਦੇ ਚੋਕਲੇਟੀ ਫਾਰਾ ਜੀ, ਪੈਰ ਦੇ ਵਿੱਚ ਪੱਕੀ ਰਿੰਗ, ਉਹ ਰਿੰਗ ਮੇਰਾ ਭਰਾ ਜਿਹੜੀ ਜਮਾਂਦਰੂ ਬੱਚਿਆਂ ਦੇ ਪਾਈਆਂ ਜਾਂਦੀਆਂ ਨੇ, ਠੀਕ ਹੈ।
ਤੇ ਆਜੋ ਵੀ ਦਰਸ਼ਕੋ, ਹੁਣ ਮੈਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਔਰ ਤੁਹਾਨੂੰ ਇੱਕ ਗੱਲ ਹੋਰ ਕਹਿ ਦਿੰਦਾ ਵੀਰੇ, ਆਪਾਂ ਲਾਈਵ ਵੀਡੀਓ ਸ਼ੂਟ ਕਰ ਰਹੇ ਹਾਂ, ਇਹ ਨਹੀਂ ਹਾਂ ਵੀ ਕਬੂਤਰ ਦਿਖਾ ਕੇ ਪਿੱਛੋਂ ਮੈਂ ਵੌਇਸ ਰਿਕਾਰਡ ਕਰ ਰਿਹਾ, ਠੀਕ ਹੈ ਜੀ। ਬਕਾਇਦਾ ਤੁਹਾਨੂੰ ਆਪਾਂ ਆਸੇ-ਪਾਸੇ ਨੇਚਰ ਵੀ ਵਿਖਾ ਦਿੰਦੇ। ਬਹੁਤ ਸੋਹਣਾ ਮੌਸਮ ਹੋਇਆ ਹੋਇਆ ਮੇਰਾ ਵੀਰ। ਏਡੇ ਟੌਪ ਮੌਸਮ ਦੇ ਵਿੱਚ ਸੱਜਣੋ ਜਾਨਵਰ ਉੱਤੋਂ ਖੜੇ ਹੋਣਾ, ਸ਼ੌਂਕ ਕਰਾਉਂਦਾ ਬੰਦੇ ਨੂੰ ਨਜ਼ਾਰਾ ਹੀ ਵੱਖਰਾ ਆਉਂਦਾ। ਬਾਕੀ ਤੁਹਾਨੂੰ ਵੀ ਮੇਰਾ ਵੀਰ ਸ਼ੌਂਕ ਕਰਨ ਦੇ ਵਿੱਚ ਉਮੀਦ ਕਰਦਾ ਭਰਾ ਤੁਹਾਡਾ ਮਜ਼ਾ ਆਉਂਦਾ ਹੋਵੇਗਾ। ਤੇ ਆਜੋ ਦਰਸ਼ਕੋ, ਹੁਣ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਟਾਈਮ ਬਣੇ ਰਹੋ। ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਜੀ ਅੱਜ ਵਾਲੇ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਵੀਰੇ ਜਮਾ ਪਿਓਰਟੀ ਦੇ ਵਿੱਚ ਜਾਨਵਰ ਆ ਜੀ। ਹੁਣ ਦੇਖੋ ਬਰੀਡ ਹੈਗੀ ਆ ਤਾਂ ਮੇਰਾ ਭਰਾ ਅਸੀਂ ਬਰੀਡ ਦਾ ਨਾਂ ਦੱਸੀਦਾ ਹੈ ਜੀ, ਠੀਕ ਆ। ਹੁਣ ਮੈਂ ਇਹਨਾਂ ਕਬੂਤਰਾਂ ਨੂੰ ਬਾਬੇ ਪੁੰਨੂ ਵਾਲੇ ਕਬੂਤਰ ਤਾਂ ਕਹੂੰਗਾ ਨਹੀਂ ਮੇਰਾ ਭਰਾ, ਤੁਸੀਂ ਆਪ ਵੀ ਸਿਆਣੇ ਹੋ ਯਾਰ, ਠੀਕ ਹੈ। ਕਮੈਂਟ ਕਰਨ ਲੱਗੇ ਮੇਰਾ ਭਰਾ ਪਹਿਲਾਂ ਦੇਖ ਲਿਆ ਕਰੋ ਕਿਹੜੀ ਚੀਜ਼ ਹੈ ਤੇ ਕਿਹੜੀ ਬਰੀਡ ਹੈਗੀ ਆ ਮੇਰਾ ਵੀਰ, ਠੀਕ ਹੈ ਵੀਰੇ। ਜਿਹੜਾ ਤਾਂ ਵੀਰੇ ਬੰਦਾ ਸ਼ਿਕਾਰੀ ਹੋਏਗਾ ਉਸ ਬੰਦੇ ਨੇ ਝੱਟ ਵੇਖ ਕੇ ਪਛਾਣ ਲੈਣਾ ਕਬੂਤਰ ਕਿਸ ਨਸਲ ਦੇ ਵਿੱਚੋਂ ਆ ਜੀ। ਇਹ ਵੱਡਾ ਕਬੂਤਰ ਪੂੰਝੇ ਵਿੱਚ ਬਾਈ ਜੀ ਚੌਕਲੇਟੀ ਫਰ ਆ ਕਬੂਤਰ ਦੇ, ਇੱਕ ਪਾਸੇ ਤੋਂ ਫਰ ਕਬੂਤਰ ਦੇ ਕੈਂਚੀ ਲੱਗਿਆ ਹੋਇਆ, ਜਾਣੀ ਕਿ ਕੰਨੀ ਟੁੱਟ ਗਈ ਸੀ ਉਧਰੋਂ, ਆਉਂਦੀ ਪਈ ਹੈ ਕੰਨੀ ਉਹ, ਠੀਕ ਹੈ ਜੀ। ਜਮਾ ਨਿੱਕੀ ਜੀ ਨੋਕ, ਫਿੱਕਾ ਬਦਾਮ ਸਰਾ ਕਬੂਤਰ, ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦਾ ਸੱਜਣੋ ਆਪਣਾ ਕਬੂਤਰ ਆ। ਆ ਸਿਰ ਤੇ ਬਾਈ ਜੀ ਲਾਲ ਦਾਗ ਆ, ਕੱਲੀ ਘੰਡ ਉੱਤੇ ਕਬੂਤਰ ਦੇ ਕਲਫ ਲੱਗੀ ਐਜ਼ ਏ ਨਿਸ਼ਾਨੀ ਦੇ ਤੌਰ ਤੇ। ਵੱਡਾ ਬਰੀਡਰ ਕਬੂਤਰ ਆ। ਪੈਰ ਦੇ ਵਿੱਚ ਮੇਰਾ ਵੀਰ ਪੱਕੀ ਦੇ ਰਿੰਗ ਲੱਗੀ ਹੋਈ, ਚੈੱਕ ਕਰ ਸਕਦੇ ਹੋ, ਕੋਈ ਕੱਟੀ ਨਹੀਂ ਕੋਈ ਵੱਢੀ ਨਹੀਂ, ਬਿਲਕੁਲ ਮੇਰਾ ਭਰਾ ਬੰਦ ਜੋੜ, ਬੈਠ ਵਾਲੀ ਥਾਂ ਤੇ ਇਹਦੇ ਲੱਪਾ ਪੂੰਝੇ ਉੱਤੇ ਸੱਜਣੋ ਚੋਕਲੇਟੀ ਦਾਗ। ਔਰ ਪਹਿਲਾਂ ਤੁਸੀਂ ਪੂਛ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਮੈਂ ਕੋਈ ਅੰਗੂਠੇ ਤਾਂ ਨਹੀਂ ਲਾਏ, ਆਹ ਲਓ, ਲੋਕੀ ਅੰਗੂਠੇ ਐਂ ਲਾ ਕੇ ਵਿਖਾਉਂਦੇ, ਆਪਾਂ ਐਂ ਕਰਕੇ ਵਿਖਾਈ ਦੇ ਲਓ, ਜਿੱਧਰ ਮਰਜ਼ੀ ਕਰੀ ਚੱਲੋ ਯਾਰ, ਬਿਲਕੁਲ ਬੰਦ ਪੂਛ ਰੱਖਦਾ ਸੱਜਣੋ ਆਪਣਾ ਇਹ ਵੱਡਾ ਕਬੂਤਰ। ਬਾਡੀ ਸਟਰਕਚਰ ਤੁਸੀਂ ਇਹਦਾ ਚੈੱਕ ਕਰ ਹੀ ਲਿੱਤਾ ਆ। ਤੇ ਹੁਣ ਮੈਂ ਤੁਹਾਨੂੰ ਇਹਦੀ ਅੱਖ ਦਾ ਪਹਿਲਾਂ ਸ਼ੌਂਕ ਕਰਾ ਦਿੰਦਾ। ਅੱਖ ਵੇਖ ਕੇ ਸੱਜਣੋ ਏਡੀ ਟੌਪ ਅੱਖ ਆ ਨਾ ਜਾਨਵਰ ਦੀ, ਮੈਂ ਤੁਹਾਨੂੰ ਵਿਖਾਉਣਾ। ਇਹ ਆ ਲਓ ਜੀ, ਦੇਖੋ ਮੇਰਾ ਭਰਾ, ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਦੇ ਵਿੱਚ ਮੁਕੰਮਲ ਡੋਰਿਆਂ ਦਾ ਕਬੂਤਰ ਆ ਜੀ, ਜਿਹਨੂੰ ਕਹਿੰਦੇ ਆ ਨਾ ਬਰੀਡਰ ਕਬੂਤਰ, ਨਸਲਾਂ ਦਰ ਨਸਲਾਂ ਉੱਡਣ ਵਾਲੇ, ਉਹ ਚੀਜ਼ ਆ ਮੇਰਾ ਵੀਰ। ਚੈੱਕ ਕਰ ਸਕਦੇ ਹੋ, ਦੇਖੋ ਜੀ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਨੀਲੇ ਡੋਰੇ ਕਬੂਤਰ ਦੇ, ਠੀਕ ਆ। ਟੇਪਰ ਦੇ ਵਿੱਚ ਸਿਰ, ਔਰ ਬਾਈ ਜੀ ਨਿੱਕੀ ਜੀ ਨੋਕ ਆ ਕਬੂਤਰ ਦੀ, ਕੋਈ ਜ਼ਿਆਦਾ ਲੰਮੀ ਨੋਕ ਦਾ ਆਪਣਾ ਇਹ ਜਾਨਵਰ ਨਹੀਂਗਾ। ਬਾਕੀ ਤੁਸੀਂ ਇਸ ਬੰਨਿਓ ਮੇਰਾ ਭਰਾ ਚੈੱਕ ਕਰ ਲਓ ਜਾਨਵਰ ਆਪਣੇ ਦੀ ਕੁਆਲਿਟੀ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ। ਵੀਰੇ ਕੋਸ਼ਿਸ਼ ਕਰੀਦੀ ਤੁਹਾਨੂੰ ਕਿ ਆਪਦੇ ਵੱਲੋਂ ਵਧੀਆ ਸ਼ੌਂਕ ਆਪਾਂ ਤੁਹਾਨੂੰ ਕਰਾਈਏ, ਤਾਂ ਕਰਕੇ ਵੀਡੀਓ ਆਪਣੀ ਥੋੜੀ ਲੰਬੀ ਹੋ ਜਾਂਦੀ ਆ, ਠੀਕ ਹੈ ਜੀ। ਉਸ ਗੱਲੋਂ ਆਪਾਂ ਮਾਫੀ ਚਾਹੁੰਦੇ ਆ, ਪਰ ਉਹਦੇ ਬਾਵਜੂਦ ਵੀ ਕਈ ਭਰਾ ਹੁੰਦੇ ਆ ਕਿ ਉਹ ਵਿੱਚੋਂ ਕਈ ਗੱਲਾਂ ਉਹੋ ਜਿਹੀਆਂ ਹੁੰਦੀਆਂ ਨੇ ਜੋ ਵੀਡੀਓ ਵਿੱਚ ਮੈਂ ਦੱਸੀਆਂ ਹੁੰਦੀਆਂ, ਉਹ ਬਾਰ-ਬਾਰ ਰਿਪੀਟ ਕਰਕੇ ਪੁੱਛਦੇ ਨੇ। ਮੇਰਾ ਭਰਾ ਤੁਸੀਂ ਵੀਡੀਓ ਫੁੱਲ ਵਾਚ ਕਰ ਲਿਆ ਕਰੋ। ਆ ਚੈੱਕ ਕਰੋ ਸੱਜਣੋ, ਜਮਾਂ ਲਾਲ ਸੁਰਖ ਗੂੜੇ ਪੈਰ, ਬੰਦ ਜੋੜ, ਪੈਰ ਦੇ ਵਿੱਚ ਪੱਕਾ ਛੱਲਾ ਇਸ ਕਬੂਤਰ ਦੇ ਲੱਗਿਆ ਹੋਇਆ ਜੀ।
ਵੀਰੇ ਐਸਾ ਕਬੂਤਰ ਆ ਨਾ, ਜਿਹਦੇ ਵੀ ਘਰ ਗਿਆ ਬਾਈ ਨੂੰ ਅਗਲੇ ਸਾਲ ਕਬੂਤਰ ਮੁੱਲ ਲੈਣ ਦੀ ਲੋੜ ਨਹੀਂ ਯਾਰ, ਬਾਕੀ ਅਗਲੇ ਦੀ ਇੱਛਾ ਜੀ, ਠੀਕ ਹੈ। ਆ ਚੈੱਕ ਕਰ ਲਓ ਮੇਰਾ ਭਰਾ ਆਪਣਾ ਵੱਡਾ ਕਬੂਤਰ ਵੀਰੇ। ਨਾ ਤਾਂ ਜੋੜੀ ਦੇ ਬੱਚੇ ਬਾਹਰਲੇ ਪਿੰਡਾਂ ਤੋਂ ਜਾਂਦੇ ਆ, ਗੇਮ ਪਾਣੀ ਬਾਈ ਜੀ ਪੂਰਾ ਮੰਨਦੇ ਆ, ਇੱਡਾ ਕੁ ਟੌਪ ਇਹ ਆਪਣਾ ਜੋੜਾ ਆ, ਠੀਕ ਆ। ਪ੍ਰਾਈਜ਼ ਮੈਂ ਤੁਹਾਨੂੰ ਇਸ ਜੋੜੇ ਦਾ ਮੇਰਾ ਵੀਰ ਮੈਂਸ਼ਨ ਕਰ ਦਿੱਤਾ ਆ। ਵੇਚਣ ਨੂੰ ਸੱਜਣੋ ਮੈਂ ਇਹਨੂੰ 5-6 ਹਜ਼ਾਰ ਨੂੰ ਵੇਚਦਾ, ਪਰ ਨਹੀਂ ਯਾਰ, ਠੀਕ ਹੈ। ਤੇ ਮੇਰਾ ਭਰਾ ਵੀਡੀਓ ਥੱਲੇ ਤੁਸੀਂ ਆਪਣਾ ਕਮੈਂਟ ਮੇਰਾ ਵੀਰ ਲਾਜ਼ਮੀ ਕਰਕੇ ਜਾਣਾ ਆ, ਠੀਕ ਹੈ। ਕੋਈ ਹੋਰ ਗੱਲਬਾਤ ਪੁੱਛਣੀ ਮੇਰਾ ਭਰਾ, ਕਿੱਥੋਂ ਆਏ ਕਿੱਥੋਂ ਨਹੀਂ, ਮੈਨੂੰ ਫੋਨ ਲਾ ਲਿਆ ਕਰੋ ਮੇਰਾ ਵੀਰ, ਤੁਹਾਡਾ ਫੋਨ ਸੁਣਨ ਦੇ ਲਈ ਆਪਾਂ ਬੈਠੇ ਆ, ਠੀਕ ਹੈ। ਤੇ ਇਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ ਵੱਡਾ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਜੀ ਆਪਣੀ ਮਦੀਨ ਦੀ ਕੁਆਲਿਟੀ ਮੇਰਾ ਵੀਰ, ਬਾਡੀ ਸਟਰਕਚਰ ਚੈੱਕ ਕਰ ਲਓ ਯਾਰ, ਤੁਹਾਨੂੰ ਆਪ ਹੀ ਪਤਾ ਲੱਗ ਜੂ ਹਾਂ ਬਈ ਅੱਜ ਵਾਲੀ ਕਬੂਤਰੀ ਦੇ ਵਿੱਚ ਆਪਣੀ ਦੇ ਵਿੱਚ ਕੀ ਗੱਲਬਾਤ ਆ, ਠੀਕ ਆ। ਬੱਚੇ ਇਸ ਜੋੜੇ ਨੇ ਡਾਉਣੇ ਆ ਨਹੀਂ ਡਾਉਣੇ, ਚੈੱਕ ਕਰ ਲਓ ਮੇਰਾ ਵੀਰ। ਵੀਰੇ ਕੋਈ ਅਨਾੜੀ ਬੰਦਾ ਹੀ ਹੋਏਗਾ ਜਿਹੜਾ ਇਹੋ ਜਿਹੇ ਜੋੜਿਆਂ ਨੂੰ ਮੇਰਾ ਭਰਾ ਨਿੰਦ ਜੇ। ਬਿਲਕੁਲ ਚਿੱਟੀ ਸਫੈਦ ਗੂੜੀ ਬਦਾਮ ਸਰੀ ਕਬੂਤਰੀ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਚੈੱਕ ਕਰ ਲਓ ਜੀ, ਬਾਈ ਦੇ ਘਰ ਦੀ ਵੱਡੀ ਜੋੜੀ ਆ ਜੋ ਆਪਾਂ ਲੈ ਕੇ ਆਉਂਦੀ ਮੇਰਾ ਵੀਰ, ਠੀਕ ਹੈ। ਹਿੱਕ ਚੌੜੀ, ਪਿੱਛੋਂ ਜਮਾ ਐਨ ਬੰਦ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਸੱਜਣੋ, ਫੁੱਲ ਬਟਾ ਫੁੱਲ ਮੇਰਾ ਵੀਰ ਰਿਜ਼ਲਟਡ ਚੀਜ਼ ਆਪਾਂ ਤੁਹਾਡੇ ਅੱਗੇ ਪੇਸ਼ ਕਰੀਦੀ ਆ, ਠੀਕ ਹੈ। ਐਵੇਂ ਯਾਰੇ ਗੈਰੇ ਨੱਥੂ ਗੈਰੇ ਕਬੂਤਰ ਨਹੀਂ ਤੁਹਾਡੇ ਲਈ ਲਾਈਦੇ, ਚੀਜ਼ ਲਾਈ ਦੀ ਮੇਰਾ ਭਰਾ ਕਿ ਅਗਲਾ ਕਨਫਿਊਜ਼ ਹੋ ਜਾਏ ਯਾਰ ਜੋੜਾ ਪਰਚੇਜ਼ ਕਰੀਏ ਤਾਂ ਕਿਹੜਾ ਵਾਲਾ ਜੋੜਾ ਪਰਚੇਜ਼ ਕਰੀਏ, ਠੀਕ ਹੈ ਜੀ। ਆਪਾਂ ਕੁਆਲਿਟੀ ਹੀ ਉਸ ਹਿਸਾਬ ਨਾਲ ਤੁਹਾਡੇ ਅੱਗੇ ਪੇਸ਼ ਕਰੀਦੀ, ਅਗਲਾ ਕਨਫਿਊਜ਼ ਹੋ ਜਾਂਦਾ ਮੇਰਾ ਵੀਰ ਕਿ ਵੀਰੇ ਯਾਰ ਪਹਿਲਾ ਜੋੜਾ ਪਰਚੇਜ਼ ਕਰੀਏ ਜਾਂ ਅਗਲਾ, ਠੀਕ ਹੈ। ਫਿਰ ਅਗਲਾ ਸਾਨੂੰ ਪੁੱਛਦਾ ਵੀਰੇ ਤੁਸੀਂ ਦੱਸ ਦਿਓ ਕਿਹੜਾ ਜੋੜਾ ਅਸੀਂ ਇਹਨਾਂ ਵਿੱਚੋਂ ਲਈਏ। ਆ ਚੈੱਕ ਕਰ ਲਓ ਮੇਰਾ ਭਰਾ ਆਪਣੀ ਮਾਦੀ ਤੇ ਬਿਲਕੁਲ ਬਾਈ ਜੀ ਟੇਪਰ ਦੇ ਵਿੱਚ ਸਿਰ, ਭੂਰੀ ਨੋਕ, ਭੂਰੀਆਂ ਨਹੁੰਦਰਾਂ, ਬੰਦ ਜੋੜ, ਪੈਰ ਦੇ ਵਿੱਚ ਮੇਰਾ ਵੀਰੇ ਦੇ ਰਿੰਗ ਲੱਗੀ ਆ, ਚੈੱਕ ਕਰ ਲਓ, ਨਾਮ ਨੰਬਰ ਲੱਗਿਆ ਹੋਇਆ ਮੇਰਾ ਵੀਰ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਬਿਲਕੁਲ ਬੰਦ ਜੋੜਾਂ ਦੀ ਸੱਜਣੋ ਆਪਣੀ ਇਹ ਮਦੀਨ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਦੇਖੋ ਮੇਰਾ ਭਰਾ, ਆਹ ਹੁੰਦੀ ਸੱਜਣੋ ਕੁਆਲਿਟੀ ਬਲੱਡ ਲਾਈਨ ਦੇਖੋ ਜੀ, ਲਾਸਟ ਵਾਲੀ ਕੰਨੀ ਚੜ੍ਹਦੀ ਆਉਂਦੀ, ਬਿਲਕੁਲ ਚੌੜੇ ਚੌੜੇ ਫਰ ਆ, ਕਿੱਡੇ ਵੱਡੇ ਪੱਲੇ ਦੀ ਮਾਲਕ ਆ ਕਬੂਤਰੀ। ਆ ਬਗਲ ਦੇਖੋ ਜੀ, ਪਹਿਲੀ ਕੰਨੀ ਤੋਂ ਕਿੱਡੀ ਵੱਡੀ ਬਗਲ ਆ। ਇਹੋ ਜਿਹੇ ਕਬੂਤਰ ਸੱਜਣੋ ਅਸਮਾਨ ਦੇ ਵਿੱਚ ਜਾ ਜਾ ਤੈਰਦੇ ਹੁੰਦੇ ਨੇ, ਠੀਕ ਹੈ, ਜੇ ਚੰਗੇ ਬੰਦਿਆਂ ਹੱਥੀਂ ਚੰਡੇ ਹੋਣ। ਤੇ ਆਹ ਮੇਰਾ ਭਰਾ ਅਗਲਾ ਪੱਲਾ ਦੇਖੋ ਜੀ, ਮਾਦੀ ਆਪਣੀ ਦੀ ਸ਼ਕਲ ਤੇ ਅਗਲਾ ਪੱਲਾ ਚੈੱਕ ਕਰ ਲਓ, ਦੇਖੋ ਜੀ ਕਿੱਡੇ ਚੌੜੇ ਫਰਾਂ ਦੀ ਆਪਣੀ ਇਹ ਮਾਦੀ ਹੈ, ਠੀਕ ਹੈ ਜੀ। ਤੇ ਬਾਕੀ ਰਹੀ ਗੱਲ ਪੈਰ ਤੁਸੀਂ ਚੈੱਕ ਕਰ ਹੀ ਲਿੱਤੇ ਨੇ, ਪੈਰ ਦੇ ਵਿੱਚ ਰਿੰਗ ਲੱਗੀ ਹੋਈ, ਨਾ ਨੰਬਰ ਲੱਗਿਆ ਹੋਇਆ, ਠੀਕ ਹੈ। ਬਿਲਕੁਲ ਬੰਦ ਜੋੜ ਦੀ ਤੇ ਛੱਲੇ ਵਾਲੀ ਆਪਣੀ ਇਹ ਮਾਦੀ ਆ ਮੇਰਾ ਵੀਰ। ਆ ਲਓ ਜੀ, ਆਹ ਸੀਗੀ ਸੱਜਣੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਠੀਕ ਹੈ ਜੀ।
ਹਾਂਜੀ ਬਾਈ ਜੀ, ਆ ਤੁਸੀਂ ਆਪਣੀ ਮਾਦੀ ਦੀ ਮੇਰਾ ਭਰਾ ਮੁਕੰਮਲ ਤੌਰ ਤੇ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ ਵੀਰੇ। ਜੋੜਾ ਐਸਾ ਟੌਪ ਜੋੜਾ, ਬੱਚੇ ਇਸ ਜੋੜੀ ਦੇ ਮੇਰਾ ਵੀਰ ਜਿੰਨੇ ਮਰਜ਼ੀ ਉਡਾ ਲਈਏ। ਸੱਜਣੋ, ਬਾਈ ਹਰਾਂ ਦੇ ਕਬੂਤਰ ਇੰਨੇ ਕੁ ਜ਼ਿਆਦਾ ਟੌਪ ਆ ਨਾ, ਮੈਂ ਕਹਿੰਦਾ ਯਾਰ ਬੰਦਾ ਜਿਹੜੇ ਮਰਜ਼ੀ ਕਬੂਤਰ ਨੂੰ ਹੱਥ ਪਾ ਲੇ ਤੇ ਪਤੰਦਰ ਬੰਬ ਹੀ ਆ, ਪੂਰੇ ਚਿੱਬ ਕੱਢ ਕਬੂਤਰ ਨੇ। ਬਾਕੀ ਤੁਸੀਂ ਵੀ ਸਿਆਣੇ ਹੋ ਮੇਰਾ ਵੀਰ, ਠੀਕ ਹੈ ਜੀ, ਮੇਰੇ ਨਾਲ ਵੱਧ ਸਮਝਦਾਰ ਤੁਸੀਂ ਹੋ। ਜਾਨਵਰ ਦੀ ਸ਼ਕਲ ਅਕਲ ਵੇਖ ਕੇ, ਸਰੀਰਕ ਬਣਤਰ ਵੇਖ ਕੇ ਬੰਦਾ ਦੱਸ ਦਿੰਦਾ ਹਾਂ ਬਈ ਜਾਨਵਰ ਦੇ ਵਿੱਚ ਬਾਕੀ ਕੋਈ ਗੱਲਬਾਤ ਹੈਗੀ ਆ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ। ਇਹ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ ਇੱਥੋਂ ਦੇ ਜਾਨਵਰ ਆਪਣੇ ਜਾਂਦੇ ਨੇ। ਬਾਕੀ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਿਆ ਕਰੋ ਯਾਰ ਕਿ ਸਾਡੇ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਚੰਗਾ ਕਮੈਂਟ ਕਰਨਾ, ਮਾੜਾ ਕਰਨਾ ਤੁਹਾਡੇ ਤੇ ਆ ਮੇਰਾ ਵੀ, ਠੀਕ ਹੈ। ਤੁਹਾਡੇ ਚੰਗੇ ਕਮੈਂਟ ਵੀ ਸਾਨੂੰ ਕਬੂਲ ਆ ਤੇ ਮਾੜੇ ਵੀ ਮੇਰਾ ਭਰਾ, ਠੀਕ ਹੈ। ਕੁਆਲਿਟੀ ਬਾਈ ਜੀ ਤੁਹਾਡੀ ਸਕਰੀਨ ਦੇ ਆਪਾਂ ਸਾਹਮਣੇ ਰੱਖ ਦਿੱਤੀ ਹੈ, ਠੀਕ ਹੈ। ਚੰਗੇ ਆ ਮਾੜੇ ਆ ਤੁਹਾਡੇ ਸਾਹਮਣੇ ਆ ਮੇਰਾ ਵੀਰ। ਬਾਕੀ ਤੁਹਾਨੂੰ ਪਤਾ ਹੀ ਆ ਮੇਰਾ ਭਰਾ, ਇਹੋ ਜਿਹੇ ਨਾਯਾਬ ਬਾਈ ਜੀ ਪਿਓਰ ਬਲੱਡ ਲਾਈਨ ਦੇ ਵਿੱਚੋਂ ਜੇ ਇਹੋ ਜਿਹੇ ਜਾਨਵਰ ਹੁੰਦੇ ਆ ਨਾ, ਇਹਨਾਂ ਦੀ ਗਾਰੰਟੀ ਦੇਣ ਦੀ ਵੈਸੇ ਕੋਈ ਲੋੜ ਹੁੰਦੀ ਨਹੀਂ, ਬੰਦਾ ਸ਼ਿਕਾਰੀ ਚਾਹੀਦਾ ਅੱਗਿਓਂ। ਇਹੋ ਜਿਹੇ ਕਬੂਤਰਾਂ ਦੇ ਬੱਚੇ ਮੇਰਾ ਭਰਾ ਭੁਆਇਆਂ ਤੋਂ ਨਹੀਂ ਬਹਿੰਦੇ ਹੁੰਦੇਗੇ, ਠੀਕ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਆ ਮੇਰਾ ਭਰਾ, ਮਿਹਨਤ ਵੀਰੇ ਤੁਹਾਨੂੰ ਕਰਨੀ ਪੈਣੀ ਆ। ਜੇ ਪੈਸਿਆਂ ਨਾਲ ਕਬੂਤਰ ਚੰਗੇ ਲੈ ਕੇ ਬੰਦਾ ਬਾਜ਼ੀਆਂ ਜਿੱਤਣ ਲੱਗ ਜਾਏ ਨਾ, ਫਿਰ ਅਗਲਾ, ਜਿਵੇਂ ਮੈਂ ਤੁਹਾਨੂੰ ਹਰ ਵੀਡੀਓ ਵਿੱਚ ਕਹਿੰਦਾ, 2-3 ਲੱਖ ਦੇ ਕੇ ਮੇਰਾ ਭਰਾ ਕਿਸੇ ਚੰਗੇ ਮੰਨ ਕੇ ਚੱਲੋ ਉਸਤਾਦ ਦੇ ਚੇਲੇ ਬਣਨ ਦੀ ਅਗਲੇ ਨੂੰ ਲੋੜ ਹੀ ਨਹੀਂ, ਠੀਕ ਹੈ। ਜੇ ਇਹ ਚੀਜ਼ਾਂ ਨਹੀਂ ਵੀਰੇ, ਖੇਡ ਪਾਣੀ ਨੁਕਤਾ ਗੇਮ ਕੋਈ ਚੀਜ਼ ਹੈਗੀ ਆ, ਇਹਨਾਂ ਦੇ ਸਿਰ ਤੇ ਹੀ ਮੇਰਾ ਭਰਾ ਕਬੂਤਰਬਾਜੀ ਹੁੰਦੀ ਆ, ਠੀਕ ਹੈ। ਪਰ ਹਾਂ, ਨਸਲ ਵੀ ਹੋਣੀ ਜ਼ਰੂਰੀ ਆ ਮੇਰਾ ਭਰਾ ਇਸ ਚੀਜ਼ ਦੇ ਵਿੱਚ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੋਂ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।